ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਅਤੇ ਜਥੇਦਾਰ ਬਾਬਾ ਬਚਨ ਸਿੰਘ ਜੀ ਅਤੇ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਗੁਰਦੁਆਰਾ ਬਾਬਾ ਅਜੇਪਾਲ ਸਿੰਘ ਜੀ ਘੋੜਿਆਂ ਵਾਲੇ ਗੁਰਦੁਆਰੇ ਦਾ ਅੱਜ ਲੈਂਟਰ ਪਾਇਆ ਜਾ ਰਿਹਾ ਸੰਗਤ ਦੇ ਸੰਯੋਗ ਨਾਲ, ਜੋ ਕਿ ਸੰਗਤ ਯੂਪੀ, ਹਰਿ- ਹਰਿਆਣਾ, ਪੰਜਾਬ ਤੋਂ ਇਸ ਸਥਾਨ ਦੇ ਉੱਤੇ ਸੇਵਾ ਕਰਨ ਵਾਸਤੇ ਆਏ ਨੇ। ਸੰਗਤ ਦੇ ਸੰਯੋਗ ਨਾਲ ਸਾਰੇ ਲੈਂਟਰ ਦੀ ਕਾਰ ਸੇਵਾ ਚੱਲ ਰਹੀ ਹੈ ਜੀ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸੰਗਤ ਨੂੰ ਅਪੀਲ ਕਰਨਾ ਵੀ ਵੱਧ ਤੋਂ ਵੱਧ ਸੇਵਾ ਕਰੋ, ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ।
ਘੋੜਿਆਂ ਦੇ ਅਸਤਬਲ ਦੀ ਸੇਵਾ ਚੱਲ ਰਹੀ, ਕਾਰ ਸੇਵਾ ਚੱਲ ਰਹੀ ਹੈ, ਲੈਂਟਰ ਪੈ ਰਿਹਾ ਔਰ ਇਸ ਨੂੰ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਕਿਉਂ ਕਿਹਾ ਜਾਂਦਾ, ਇਹ ਥੋੜ੍ਹਾ ਜਾਣਨਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਥਾਨ ਡੇਰਾ ਬਾਬਾ ਅਜਾਪਾਲ ਸਿੰਘ ਸਾਹਿਬ ਘੋੜਿਆਂ ਵਾਲਾ ਵਿਖੇ ਮਸ਼- ਬਹੁਤ ਮਸ਼ਹੂਰ ਆ। ਇੱਥੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਕਰ ਕਮਲਾਂ ਤੋਂ ਵਰਸਾਏ ਬਾਬਾ ਅਜਾਪਾਲ ਸਿੰਘ ਜੀ ਨਗਾਰਚੀ, ਜੋ ਇਸ ਸਥਾਨ ਤੇ ਰਹਿ ਕੇ ਲੰਮਾ ਸਮਾਂ ਜਪ ਤਪ ਕੀਤਾ ਤੇ ਇੱਥੇ ਜਿਹੜੇ ਸੁੱਖਾਂ ਵਾਰ ਆਉਂਦੀਆਂ ਤੇ ਜੋ ਮਹਾਂਪੁਰਖਾਂ ਦੇ ਸਥਾਨਾਂ ਤੇ ਕੋਈ ਵੀ ਸੁੱਖ ਮੰਗਦਾ ਸੀ ਤੇ ਮਹਾਂਪੁਰਖ ਕਹਿੰਦੇ ਸੀ ਕਿ ਜੇ ਇੱਥੇ ਘੋੜੇ ਚੜਾਓਗੇ ਤੁਹਾਡੀ ਸੁੱਖਣਾ ਪੂਰੀ ਹੋਵੇਗੀ। ਤੇ ਕਈ ਇੱਥੇ ਜਿਹੜੇ ਪੂਰੇ ਘੋੜੇ ਚੜਾਉਂਦੇ ਆ ਜਾਂ ਮਿੱਟੀ ਦੇ ਘੋੜੇ ਵੀ ਚੜਾਉਂਦੇ ਨੇ ਤੇ ਇੱਥੇ ਜਗ੍ਹਾ ਘੱਟ ਹੋਣ ਕਰਕੇ ਘੋੜੇ ਵਾਹਵਾ ਮਹਾਰਾਜ ਦੀ ਕਿਰਪਾ ਦੇ ਦੁਆਰਾ ਜਿਨ੍ਹਾਂ ਦੀ ਸੁੱਖਾਂ ਵਾਰ ਆਉਂਦੀ ਹੈ ਘੋੜੇ ਚੜ੍ਹਾ ਕੇ ਜਾਂਦੇ ਆ। ਤੇ ਇੱਥੇ ਹੁਣ ਦਿੱਲੀ ਵਾਲੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਲੈਂਟਰ ਦੀ ਸੇਵਾ ਹੋ ਰਹੀ ਆ, ਜੋ ਅਸਤਬਲ ਤਿਆਰ ਹੋ ਰਿਹਾ ਘੋੜਿਆਂ ਦੇ ਰਹਿਣ ਵਾਸਤੇ ਤੇ ਉੱਥੇ ਰਿਹਾਇਸ਼ ਜਿਹੜੇ ਬਣਾ ਰਹੇ ਨੇ, ਲੈਂਟਰ ਪੈ ਰਿਹਾ ਆ, ਸੇਵਾ ਚੱਲ ਰਹੀ ਹੈ ਜੀ।
ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਾਰ ਸੇਵਾ ਚੱਲ ਰਹੀ ਹੈ ਦਿੱਲੀ ਵਾਲੇ ਮਹਾਂਪੁਰਸ਼ਾਂ ਵੱਲੋਂ, ਬਹੁਤ ਸ਼ਲਾਘਾਯੋਗ ਹੈ ਵੀ ਸੰਗਤ ਇੱਥੇ ਤਨ ਮਨ ਧਨ ਨਾਲ ਸੇਵਾ ਕਰ ਰਹੇ ਹਨ। ਤੁਸੀਂ ਉਤਸ਼ਾਹ ਦੇਖ ਹੀ ਸਕਦੇ ਹੋ ਵੀ ਸੰਗਤ ਕਿਵੇਂ ਸਵੇਰ ਤੋਂ ਲੈ ਕੇ ਹੁਣ ਦੁਪਹਿਰ ਹੋ ਰਹੀ ਹੈ ਤੇ ਉਤਸ਼ਾਹ ਨਾਲ ਸੇਵਾ ਕਰ ਰਹੇ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਜਗ੍ਹਾ ਤੇ ਆ ਕੇ ਆਪਣੀ ਸੇਵਾ ਦਾ ਨਾਲ ਆਪਣੇ ਉੱਦਮ ਪੂਰਾ ਕਰੋ। ਵਾਹਿਗੁਰੂ ਜੀ।
ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ ਔਰ ਲੈਂਟਰ ਦੀ ਸੇਵਾ ਹੋ ਰਹੀ ਹੈ ਘੋੜਿਆਂ ਦੇ ਅਸਤਬਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਨਾਭੇ ਗੁਰਦੁਆਰਾ ਘੋੜਿਆਂ ਵਾਲੇ ਸਾਹਿਬ ਇਹ ਘੋੜਿਆਂ ਦੇ ਘੋੜਿਆਂ ਵਾਸਤੇ ਜੋ ਤਬੇਲਾ ਬਣ ਰਿਹਾ ਹੈ, ਅੱਜ ਉਹਨਾਂ ਦਾ ਲੈਂਟਰ ਪੈ ਰਿਹਾ ਹੈ। ਇਸ ਸਥਾਨ ਦੀ ਕਾਰ ਸੇਵਾ ਜਥੇਦਾਰ ਬਾਬਾ ਹਰਬਚਨ ਸਿੰਘ ਜੀ ਦਿੱਲੀ ਵਾਲੇ ਕਰਵਾ ਰਹੇ ਹਨ ਤੇ ਜੋ ਕਿ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਵੱਲੋਂ ਵਰਸਾਏ ਗਏ ਹਨ, ਉਹ ਇਸ ਸਥਾਨ ਦੀ ਸੇਵਾ ਕਰਵਾ ਰਹੇ ਹਨ ਤੇ ਬੜੀ ਬੜੀ ਦੂਰ ਤੋਂ ਸੰਗਤਾਂ ਆ ਕੇ ਘੋੜਿਆਂ ਵਾਲੇ ਤਬੇਲੇ ਦਾ ਲੈਂਟਰ ਪਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਅਜਾਪਾਲ ਸਿੰਘ ਜੀ ਗੁਰਦੁਆਰਾ ਘੋੜਾ ਵਿਖੇ ਘੋੜਿਆਂ ਵਾਲਾ ਵਿਖੇ ਜੋ ਸੰਗਤਾਂ ਪੂਰੇ ਸੁੱਖਣਾ ਸੁੱਖਦੀਆਂ ਹਨ ਮਹਾਰਾਜ ਦੇ ਚਰਨਾਂ ਵਿੱਚ, ਉਹ ਆਪਣੀ ਸੁੱਖਣਾ ਪੂਰੀਆਂ ਹੋਣ ਤੇ ਘੋੜੇ ਚੜ੍ਹਾਉਂਦੀਆਂ ਹਨ। ਤੇ ਹੋਰ ਪਹਿਲਾਂ ਪਹਿਲਾਂ ਪਿਛਲੇ ਪੁਰਾਤਨ ਸਮੇਂ ਵਿੱਚ ਵੀ ਇੱਥੇ ਸੋਨੇ, ਚਾਂਦੀ ਤੇ ਮਿੱਟੀ ਦੇ ਘੋੜੇ ਚੜ੍ਹਾਏ ਜਾਂਦੇ ਸਨ ਤੇ ਹੁਣ ਸੰਗਤਾਂ ਜੋ ਸੁੱਖਣਾ ਸੁੱਖਦੀਆਂ ਹਨ, ਅਸਲੀ ਘੋੜੇ ਵੀ ਚੜ੍ਹਾਉਂਦੀਆਂ ਹਨ। ਪਹਿਲੇ ਸਮੇਂ ਪਿਛਲੇ ਸਮੇਂ ਦੌਰਾਨ ਇਹ ਘੋੜੇ ਸ਼੍ਰੋਮਣੀ ਕਮੇਟੀ ਆਪਣੇ ਹੋ ਜਿੱਥੇ ਘੋੜਿਆਂ ਵਾਸਤੇ ਜਗ੍ਹਾ ਬਣੀ ਹੋਈ ਉੱਥੇ ਲੈ ਜਾਂਦੇ ਸਨ। ਉਰੇ ਰੱਖਣ ਲਈ ਘੋੜਿਆਂ ਦੀ ਦਿੱਕਤ ਆਉਂਦੀ ਸਨ। ਹੁਣ ਮਹਾਂਪੁਰਸ਼ ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਘੋੜਿਆਂ ਦੇ ਵਾਸਤੇ ਬਹੁਤ ਵੱਡਾ ਇੱਥੇ ਜੋ ਬਣਾ ਰਹੇ ਨੇ ਰਿਹਾਇਸ਼ ਵਾਸਤੇ, ਉਹ ਅੱਜ ਲੈਂਟਰ ਪੈ ਰਿਹਾ ਹੈ। ਸਾਰੀਆਂ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਸੇਵਾ ਕਰ ਰਹੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੇਵਾ ਕਾਰ ਸੇਵਾ ਦਿੱਲੀ ਵਾਲੇ ਬਾਬਾ ਬਚਨ ਸਿੰਘ ਵੱਲੋਂ ਚਲਾਈ ਜਾ ਰਹੀ ਹੈ, ਘੋੜਿਆਂ ਦੀ ਰਹਿਣ ਖਾਤਰ ਜਗ੍ਹਾ ਦੀ ਬਹੁਤ ਕਮੀ ਸੀਗੀ, ਉਹਨੂੰ ਮੁੱਖ ਰੱਖਦੇ ਹੋਏ ਘੋੜਿਆਂ ਦੇ ਤਬੇਲੇ ਦੇ ਵਾਧੇ ਦੀ ਕੀਤੀ ਕਾਰ ਸੇਵਾ, ਲੈਂਟਰ ਪੈ ਰਿਹਾ ਅੱਜ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਲੈਂਟਰ ਵਿੱਚ ਯੋਗਦਾਨ ਪਾਓ, ਆਪਣੀ ਸੇਵਾ ਸਫਲ ਕਰੋ ਤੇ ਗੁਰੂ ਘਰ ਦੀਆਂ ਰੌ- ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।